ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਗਏ ਸੀ ਬਾਬਾ ਸ਼੍ਰੀ ਚੰਦ ਦਾ ਮੇਲਾ ਦੇਖਣ ਵਾਸਤੇ ਬੋਹੜ ਵਡਾਲੇ। ਤੇ ਉਸ ਤੋਂ ਬਾਅਦ ਅਸੀਂ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜਾ ਕੱਲ੍ਹ ਸਾਡੇ ਗਵਾਨਾਂ ਤੱਕ ਪਾਣੀ ਕਾਫੀ ਜ਼ਿਆਦਾ ਜਿਹੜਾ ਚੜ੍ਹਿਆ ਸੀ ਕਿਰਨ ਦਾ। ਤੇ ਅੱਜ ਅਸੀਂ ਉਹਨੂੰ ਦੇਖਣ ਜਾ ਰਹੇ ਹਾਂ ਤੇ ਕਿੰਨਾ ਕੁ ਚੜ੍ਹਿਆ ਤੇ ਕਿੰਨਾ ਕੁ ਹੁਣ ਲੱਥ ਚੁੱਕਿਆ ਹੈ। ਤੇ ਇਹ ਆ ਗਿਆ ਜੀ ਪਿੰਡ ਅਗਵਾਨ, ਤੁਸੀਂ ਦੂਰ ਤੋਂ ਦੇਖ ਰਹੇ ਜੇ। ਤੇ ਅਸੀਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ ਕਿ ਕਿੰਨਾ ਪਾਣੀ ਕਿੱਥੋਂ ਸ਼ੁਰੂ ਹੋਇਆ ਸੀ ਤੇ ਕਿੱਥੇ ਹੁਣ ਜਾ ਕੇ ਮਤਲਬ ਵੀ ਘੱਟ ਗਿਆ ਕਾਫੀ ਜ਼ਿਆਦਾ ਕਿਰਨ ਦਾ ਪਾਣੀ। ਤੇ ਇੱਧਰ ਅਸੀਂ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਸੀ, ਮੇਲਾ ਦੇਖਣ ਵਾਸਤੇ ਆਏ ਸੀ ਤੇ ਉੱਧਰੋਂ ਅਸੀਂ ਇੱਧਰ ਨੂੰ ਆ ਗਏ ਹਾਂ। ਤੇ ਅੱਗੇ ਜਾ ਕੇ ਅਸੀਂ ਦੇਖਦੇ ਹਾਂ ਕਿ ਕਿੰਨਾ ਕੁ ਪਾਣੀ ਆਇਆ ਸੀ, ਕਿਵੇਂ ਦਾ ਹੁਣ ਮਾਹੌਲ ਜਿਹੜਾ ਹੈਗਾ ਆ ਪਾਣੀ ਦਾ। ਲੇਕਿਨ ਝੋਨੇ ਜਿਹੜੇ ਨੇ ਉਹ ਕਾਫੀ ਅਜੇ ਤੱਕ ਵੀ ਭਰੇ ਨੇ ਪਾਣੀ ਦੇ, ਮਤਲਬ ਬਾਕੀ ਸਾਰਾ ਸੜਕ ਤੋਂ ਤੇ ਲੱਥ ਗਿਆ ਆ, ਲੇਕਿਨ ਝੋਨਿਆਂ ਦੇ ਵਿੱਚ ਉਸੇ ਤਰ੍ਹਾਂ ਹੀ ਪਾਣੀ ਆ। ਤੇ ਅੱਗੇ ਜਾ ਕੇ ਅਸੀਂ ਤੁਹਾਨੂੰ ਹੁਣ ਝੋਨੇ ਦੇ ਵਿੱਚੋਂ ਪਾਣੀ ਵਿਖਾਉਂਦੇ ਹਾਂ ਕਿੰਨਾ ਕਿੰਨਾ ਤੇ ਕਿੰਨਾ ਕਿੰਨਾ ਲੱਥ ਗਿਆ। ਤੇ ਇੱਧਰਲੀ ਸਾਈਡ ਤੇ ਆਇਆ ਸੀ ਪਾਣੀ, ਤੁਸੀਂ ਦੇਖ ਸਕਦੇ ਕਿੱਦਾਂ ਪਰਾਲੀ ਦੀਆਂ ਪੰਡਾਂ ਜਿਹੜੀਆਂ ਰੁੜ੍ਹ ਕੇ ਪਾਣੀ ਦੇ ਨਾਲ ਸੜਕ ਤੇ ਆਣ ਕੇ ਤੇ ਹੁਣ ਖਲੋ ਗਈਆਂ ਨੇ, ਪਾਣੀ ਲੱਥਣ ਦੇ ਨਾਲ ਹੀ ਹੁਣ ਦਿਖਣ ਡੀਆਂ ਨੇ। ਪਹਿਲਾਂ ਬਹੁਤ ਜ਼ਿਆਦਾ ਪਾਣੀ ਸੀ ਇੱਧਰਲੀ ਸਾਈਡ ਤੇ, ਤੇ ਹੁਣ ਕਾਫੀ ਜ਼ਿਆਦਾ ਲੱਥ ਕੇ ਜਿਹੜਾ ਉਹ ਗਾਂਹ ਨੂੰ ਚਲ ਗਿਆ। ਉਹ ਤੁਸੀਂ ਦੇਖ ਸਕਦੇ ਸਾਹਮਣੇ ਪਾਣੀ ਦਿਖਣ ਡਿਆ ਵਾ। ਤੇ ਹੁਣ ਸੜਕ ਜਿਹੜੀ ਆ ਉਹ ਮਤਲਬ ਵੀ ਸੁੱਕ ਗਈ ਇੱਧਰਲੀ ਸਾਈਡ ਤੋਂ, ਲੇਕਿਨ ਅਗਲੀ ਸਾਈਡ ਤੇ ਪਾਣੀ ਜਿਹੜਾ ਉਹ ਹੈਗਾ ਆ।
ਅਜੇ ਇੰਨਾ ਪਾਣੀ ਆ, ਉਹ ਗੱਡੀ ਕਿੱਥੋਂ ਤੱਕ ਜਾਂਦੀ ਆ? ਤੂੰ ਆਖਣ ਡਈ ਖਰੇ ਇਹ ਸਾਡੇ ਵਰਗੇ ਤਾਂ ਲੰਘ ਸਕਦੇ ਆ ਕਿ ਚੱਲ। ਹਾਂ।
ਕਿੰਨੀ ਜ਼ਿਆਦਾ ਗੱਡੀ।
ਕਿਤੇ ਨਹੀਂ ਜਾਣਾ।
ਉਹ ਪਾਣੀ ਪਿਆ।
ਹਾਂ।
ਪਾਣੀ ਹੈਗਾ ਅੱਜ ਬੜਾ, ਹਨਾ? ਝੋਨਿਆਂ ਦੇ ਵਿੱਚ ਉਸੇ ਤਰ੍ਹਾਂ ਹਜੇ ਪਾਣੀ ਹੈ ਕਿਰਨ ਦਾ। ਉੱਧਰਲੀ ਸਾਈਡ ਤੋਂ ਕਲਾਨੌਰ ਤੋਂ ਇੱਧਰ ਨੂੰ ਪਾਣੀ ਆਇਆ ਕਿਰਨ ਦਾ, ਕਿਉਂਕਿ ਕਿਰਨ ਦਾ ਪਾਣੀ ਚੜ੍ਹਨ ਨਾਲ ਹੀ ਇੱਧਰ ਹੀ ਪਾਣੀ ਆਇਆ ਵਾ।
ਬੜਾ ਨਾ ਪਾਣੀ।
ਤੇ ਤੁਸੀਂ ਦੇਖ ਸਕਦੇ ਗੱਡੀਆਂ ਵੀ ਲੰਘ ਰਹੀਆਂ ਨੇ, ਲੇਕਿਨ ਪਾਣੀ ਹਜੇ ਕਾਫੀ ਜ਼ਿਆਦਾ ਇੱਧਰਲੀ ਸਾਈਡ ਤੇ। ਇੱਧਰਲੀ ਸਾਈਡ ਤੇ ਡੇਰਾ ਬਾਬਾ ਨਾਨਕ ਰੋਡ ਪੈਂਦਾ ਹੈ। ਤੇ ਇੱਧਰਲੀ ਸਾਈਡ ਤੇ ਮਤਲਬ ਬਹੁਤ ਜ਼ਿਆਦਾ ਪਾਣੀ ਸੀ, ਟਰਾਲੀਆਂ ਵੀ ਲੰਘ ਰਹੀਆਂ ਨੇ। ਤੇ ਇੱਧਰ ਡੇਰਾ ਬਾਬਾ ਨਾਨਕ ਰੋਡ ਪੈਂਦਾ ਇੱਧਰਲੀ ਸਾਈਡ ਤੇ, ਤੇ ਇੱਧਰਲੀ ਸਾਈਡ ਤੇ ਕਲਾਨੌਰ ਵਾ। ਤੇ ਕਲਾਨੌਰ ਉੱਚਾ ਹੋਣ ਕਰਕੇ ਨੀਵੇਂ ਥਾਂ ਤੇ ਕਿਰਨ ਦਾ ਪਾਣੀ ਜਿਹੜਾ ਇੱਧਰਲੀ ਸਾਈਡ ਨੂੰ ਆਇਆ ਸੀ, ਬਹੁਤ ਜ਼ਿਆਦਾ ਪਾਣੀ ਸੀ, ਹੁਣ ਘੱਟ ਗਿਆ ਆ। ਤੇ ਇਹ ਪਰਾਲੀ ਦੀਆਂ ਜਿਹੜੀਆਂ ਗੱਠਾਂ ਬੰਨ੍ਹ ਬੰਨ੍ਹ ਕੇ ਰੱਖੀਆਂ ਸੀ, ਕਿੰਨੀਆਂ ਜ਼ਿਆਦਾ ਪਾਣੀ ਦੇ ਨਾਲ ਸਾਰੀਆਂ ਇੱਧਰ ਨੂੰ ਆ ਚੁੱਕੀਆਂ ਨੇ। ਤੇ ਝੋਨਿਆਂ ਦੇ ਵਿੱਚ ਅਜੇ ਕਾਫੀ ਜ਼ਿਆਦਾ ਪਾਣੀ ਹੈ, ਲੇਕਿਨ ਆਵਾਜਾਈ ਜਿਹੜੀ ਹੁਣ ਚੱਲ ਰਹੀ ਹੈ, ਗੱਡੀਆਂ ਵਗੈਰਾ। ਨਹੀਂ ਤੇ ਪਹਿਲਾਂ ਇੱਧਰ ਸਾਰਾ ਬੰਦ ਕੀਤਾ ਹੋਇਆ ਸੀ, ਪੁਲਿਸ ਦਾ ਨਾਕਾ ਲੱਗਾ ਹੋਇਆ ਸੀ, ਅੱਗੇ ਨਹੀਂ ਸੀ ਜਾਣ ਦਿੰਦੇ। ਲੇਕਿਨ ਹੁਣ ਜਿਹੜਾ ਆ ਆਵਾਜਾਈ ਜਿਹੜੀ ਚੱਲ ਰਹੀ ਹੈ, ਗੱਡੀਆਂ ਵਗੈਰਾ ਲੰਘ ਰਹੀਆਂ ਨੇ। ਤੇ ਉਹ ਜਿਹੜਾ ਉੱਚਾ ਹੈ ਉਹ ਕਲਾਨੌਰ ਸਾਈਡ ਸਾਰੀ ਦਿਖ ਰਹੀ ਹੈ, ਮਤਲਬ ਉਹ ਕਾਫੀ ਉੱਚਾ ਹੈ ਕਲਾਨੌਰ। ਤੇ ਇੱਧਰ ਤੁਸੀਂ ਦੇਖ ਸਕਦੇ ਪਾਣੀ ਹਜੇ ਕਾਫੀ ਜ਼ਿਆਦਾ ਹੈਗਾ ਆ ਤੇ ਗੱਡੀਆਂ ਵਗੈਰਾ ਹੀ ਲੰਘ ਰਹੀਆਂ ਵੱਡੀਆਂ ਵੱਡੀਆਂ। ਤੇ ਇੱਧਰ ਇਹ ਪਰਾਲੀ ਦੀਆਂ ਜਿਹੜੀਆਂ ਪੰਡਾਂ ਤੇ ਪਾਣੀ ਤੁਹਾਨੂੰ ਮੈਂ ਵਿਖਾਲ ਦਿੰਦੀ ਹਾਂ। ਝੋਨਿਆਂ ਦੇ ਵਿੱਚ ਵੇਖੋ ਕਿੱਦਾਂ ਪਾਣੀ ਹੈ ਜੇ, ਉੱਪਰ ਉੱਪਰ ਤੱਕ ਪਾਣੀ ਆ ਝੋਨਿਆਂ ਦੇ ਵਿੱਚ, ਮਤਲਬ ਇੰਨਾ ਜ਼ਿਆਦਾ ਨਹੀਂ ਘਟਿਆ ਹੈਗਾ। ਝੋਨਿਆਂ ਦੇ ਵਿੱਚ ਘੱਟ ਵੱਧ ਆ, ਮਤਲਬ ਸੜਕ ਤੋਂ ਤੇ ਲੱਥ ਗਿਆ ਤੇ ਅਗਲੀ ਸਾਈਡ ਤੇ ਤੁਸੀਂ ਦੇਖ ਸਕਦੇ ਸੜਕ ਤੇ ਵੀ ਉਸੇ ਤਰ੍ਹਾਂ ਪਾਣੀ ਆ। ਤੇ ਇਹ ਕਲਾਨੌਰ ਸਾਈਡ ਪੈ ਜਾਂਦਾ ਹੈ ਇਲਾਕਾ ਤੇ ਗਵਾਨਾ ਤੱਕ ਹੀ ਪਾਣੀ ਆਇਆ ਸੀ, ਮਤਲਬ ਵੀ ਅੱਗੇ ਅੱਗੇ ਪਿੰਡਾਂ ਤੱਕ ਨਹੀਂ ਸੀ ਗਿਆ, ਸਿਰਫ ਗਵਾਨਾ ਤੱਕ ਹੀ ਪਾਣੀ ਹੈਗਾ ਸੀ। ਤੇ ਇੱਧਰ ਗੱਡੀਆਂ ਜਿਹੜੀਆਂ ਉਹ ਲੰਘ ਰਹੀਆਂ ਨੇ ਕਾਫੀ ਜ਼ਿਆਦਾ, ਮਤਲਬ ਵੀ ਆਵਾਜਾਈ ਇੱਧਰ ਨੂੰ ਚੱਲੀ ਆ। ਕਿਰਨ ਵਾਲੀ ਸਾਈਡ ਨੂੰ ਸਾਹਮਣੇ ਨੂੰ ਰੋਡ ਜਿਹੜਾ ਉਹ ਨਹੀਂ ਚੱਲਿਆ, ਉਹ ਬੰਦ ਹੈ ਕਿਉਂਕਿ ਪੁਲ ਉੱਤੇ ਬਹੁਤ ਜ਼ਿਆਦਾ ਪਾਣੀ ਆ ਤੇ ਪਾਣੀ ਦਾ ਵਹਾਅ ਜਿਹੜਾ ਬਹੁਤ ਜ਼ਿਆਦਾ ਤੇਜ਼ ਆ ਹੋਣ ਕਰਕੇ ਉਹ ਪੁਲ ਜਿਹੜਾ ਉਹ ਨਹੀਂ ਚਲਾਇਆ ਹਜੇ ਉੱਧਰਲੀ ਸਾਈਡ ਦੀ ਸੜਕ। ਇੱਧਰ ਨੂੰ ਜਿਹੜੀ ਆਵਾਜਾਈ ਦੇ ਸਾਧਨ ਜਿਹੜੇ ਨੇ ਉਹ ਚੱਲ ਰਹੇ ਨੇ। ਤੇ ਅਸੀਂ ਆਏ ਸੀ ਦੇਖਣ ਵਾਸਤੇ ਤੇ ਮਤਲਬ ਵੀ ਕਿੰਨਾ ਕੁ ਘਟਿਆ, ਲੇਕਿਨ ਝੋਨਿਆਂ ਦੇ ਵਿੱਚ ਉਸੇ ਤਰ੍ਹਾਂ ਹੀ ਪਾਣੀ ਆ। ਤੇ ਅਸੀਂ ਮੇਲਾ ਦੇਖਣ ਆਏ ਸੀ ਤੇ ਉੱਧਰੋਂ ਹੀ ਅਸੀਂ ਇੱਧਰ ਨੂੰ ਆ ਗਏ ਮੱਥਾ ਟੇਕ ਕੇ। ਤੇ ਇੱਧਰ ਤੁਸੀਂ ਦੇਖ ਸਕਦੇ ਜੇ ਇਹ ਜਿਹੜੀਆਂ ਸਾਰੀਆਂ ਪਾਣੀ ਦੇ ਨਾਲ ਰੁੜ੍ਹ ਰੁੜ੍ਹ ਕੇ ਪਰਾਲੀ ਦੀਆਂ ਪੰਡਾਂ ਜਿਹੜੀਆਂ ਨੇ ਇੱਥੋਂ ਤੱਕ ਆ ਚੁੱਕੀਆਂ ਨੇ। ਇੰਨਾ ਜ਼ਿਆਦਾ ਪਾਣੀ ਦਾ ਵਹਾਅ ਤੇਜ਼ ਸੀ। ਤੇ ਹੁਣ ਅਸੀਂ ਚੱਲੇ ਹਾਂ ਘਰ ਨੂੰ। ਟਰਾਲੀਆਂ ਜਿਹੜੀਆਂ ਨੇ ਉਹ ਲੰਗਰ ਲੈ ਕੇ ਜਾ ਰਹੀਆਂ ਨੇ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੇ। ਤੇ ਹੁਣ ਅਸੀਂ ਚੱਲੇ ਹਾਂ ਜੀ ਘਰ ਨੂੰ, ਫੇਰ ਅਸੀਂ ਮਿਲਾਂਗੇ ਨੈਕਸਟ ਵਲੌਗ ਵਿੱਚ।
ਆਓ।
ਆ ਕੀ ਆ?